ਇੰਟਰਵਿਊ ਸੁਣਦਾ ਸੀ ਮੈਂ, ਲੁਧਿਆਣੇ ਦਾ ਇੱਕ ਬਾਪੂ ਹੈ ਕੋਈ, ਪੈਦਲ ਚੱਲਦਾ, ਸੁਣੀ ਹੈ ਕਈਆਂ ਨੇ, ਐਮਏ ਕਈ ਕੀਤੀਆਂ ਉਹਨੇ ਬਾਪੂ ਨੇ। ਉਹਦਾ ਨਾਮ ਮੇਰੇ ਕੋਲ ਲਿਖਿਆ ਹੋਇਆ ਸੀ, ਇੱਕ ਮਿੰਟ। ਉਹਦਾ ਨਾਮ ਬਲਕੌਰ ਸਿੰਘ ਸੀ। ਨੈਟ ਤੇ ਇੰਟਰਵਿਊ ਸੀ ਉਹਦੀ ਆਈ, ਮੇਰੀ ਗੱਲ ਸੁਣਿਓ ਧਿਆਨ ਨਾਲ। ਉਹ ਬਾਬਾ ਬਲਕੌਰ ਸਿੰਘ, ਉਹਦੀ ਇੱਕ ਨੌਜਵਾਨ ਇੰਟਰਵਿਊ ਲੈਂਦਾ ਹੈ। ਬੋਲੋ ਬਾਪੂ ਜੀ। ਬਾਪੂ ਜੀ ਬੜੀ ਸਪੀਡ ਨਾਲ ਬੋਲਦੇ ਆ, ਪੜ੍ਹੇ ਲਿਖੇ ਇੰਗਲਿਸ਼ ਵਿੱਚ। ਤੇ ਮੈਂ ਇੰਟਰਵਿਊ ਇਦਾਂ ਦੀ ਹੈ, ਬੰਦਾ ਇੰਟਰਸਟ, ਜਿਹੜਾ ਬੰਦਾ ਥੋੜਾ ਜਿਹਾ ਜੈਨੂਅਨ ਹੈ, ਦਿਮਾਗ ਰੱਖਦਾ ਹੈ, ਕੋਈ ਵੀ ਹੈ ਤੁਹਾਡੇ 'ਚ, ਤੇ ਜੀ ਕਰਦਾ ਬੰਦੇ ਨੂੰ ਸੁਣੋ, ਕਿਉਂਕਿ ਬੰਦੇ 'ਚ ਚਮਕ ਹੈ, ਉਹਦੇ 'ਚ ਗਿਆਨ ਬੋਲਦਾ, ਪਤਾ ਲੱਗਦਾ ਵੀ ਇਹਦੇ 'ਚ ਚਮਕ ਹੈ। ਚਮਕ ਕਾਹਦੀ ਹੈ? ਚਮਕ ਮਤਲਬ ਕੋਈ ਨੂਰ ਨਹੀਂ, ਮਤਲਬ ਗਿਆਨ ਦੀ ਚਮਕ ਹੈ, ਸਮਝ ਹੈ। ਤੇ ਉਹ ਜਦੋਂ ਗੱਲ ਕਰਦਾ ਬੜੇ ਕੌਨਫੀਡੈਂਸ ਨਾਲ ਕਰਦਾ, ਪੋਜ਼ਿਟਿਵ ਪੋਜ਼ਿਟਿਵ। ਤੇ ਮੈਂ ਵੀ ਇੰਟਰਵਿਊ ਜਦੋਂ ਉਹ 1 ਮਿੰਟ ਦੀ ਸੁਣੀ, ਫਿਰ ਜੀ ਕੀਤਾ ਯਾਰ ਸਾਰੀ ਸੁਣੀਏ। ਤੇ ਮੈਂ 20-25 ਮਿੰਟ ਦੀ ਇੰਟਰਵਿਊ ਰੋਡ ਤੇ ਜਾਂਦੇ ਬਾਪੂ ਦੀ ਕਿਸੇ ਪੱਤਰਕਾਰ ਵੀਰ ਨੇ ਇੰਟਰਵਿਊ ਲਈ ਤੇ ਮੈਂ ਸੁਣੀ ਸਾਰੀ। ਉਹ ਜਦੋਂ ਗੱਲ ਕਰਦੇ ਵੀ ਪੜ੍ਹਿਆ ਲਿਖਿਆ ਮੈਂ ਬਹੁਤ ਆ, ਨੌਕਰੀ ਵੀ ਮੈਂ ਕੀਤੀ ਹੈ, ਤੇ ਮੈਂ ਪੈਦਲ ਚੱਲਦਾ, ਚਾਦਰਾ ਲਾ ਕੇ ਰੱਖਦਾ, ਮੈਂ ਗੱਡੀ 'ਚ ਨਹੀਂ ਕਦੇ ਬੈਠਾ, ਸਾਈਕਲ ਵੀ ਨਹੀਂ ਮੈਂ ਕਦੇ ਚਲਾਇਆ, ਮੈਂ ਸਾਈਕਲ ਵੀ ਚਲਾਉਣਾ ਛੱਡਤਾ, ਮੈਂ ਪੈਦਲ ਹੀ ਚੱਲਦਾ। ਇੰਟੈਲੀਜੈਂਟ ਬਹੁਤ ਹੈ। ਮੇਰੇ ਪੈਰਾਂ ਵਾਲੇ ਪਾਸੇ ਵੀ ਕਿਤਾਬਾਂ ਪਈਆਂ ਹੁੰਦੀਆਂ, ਮੇਰੇ ਸਿਰ ਵਾਲੇ ਪਾਸੇ ਵੀ ਕਿਤਾਬਾਂ ਪਈਆਂ ਹੁੰਦੀਆਂ, ਮੇਰੇ ਸੱਜੇ ਵੀ ਕਿਤਾਬਾਂ ਪਈਆਂ ਹੁੰਦੀਆਂ, ਮੇਰੇ ਖੱਬੇ ਵੀ ਕਿਤਾਬਾਂ ਪਈਆਂ ਹੁੰਦੀਆਂ। ਮੈਂ ਬਹੁਤ ਪੜ੍ਹਦਾ। ਨੌਜਵਾਨ ਨਾਲ ਇਦਾਂ ਗੱਲ ਕਰਦਾ, ਉਹ ਮੈਂ ਸੁਣਦਾ ਸੀ, ਬਹੁਤ ਚੰਗਾ ਲੱਗਾ, ਚੰਗਾ ਲੱਗਾ। ਇੰਟੈਲੀਜੈਂਟ ਬੰਦਾ, ਚਾਦਰੇ ਵਾਲਾ, ਪੜ੍ਹਿਆ ਲਿਖਿਆ, ਇੰਨਾ ਪੜ੍ਹਿਆ ਲਿਖਿਆ ਬੰਦਾ ਵੇਖ ਕੇ ਮੈਨੂੰ ਵੀ ਬਹੁਤ ਚੰਗਾ ਲੱਗਾ। ਵੀ ਸਿੱਧਾ ਸਾਦਾ, ਜਿਹਨੂੰ simple living and high thinking ਜਿਹਨੂੰ ਕਹਿੰਦੇ ਨੇ, ਸਿੰਪਲ ਰਹਿਣਾ ਪਰ ਸੋਚ ਜ਼ਿਆਦਾ ਉੱਚੀ ਰੱਖਣੀ, ਉਹ ਗੱਲ ਉਸ ਬੰਦੇ 'ਚ ਝਲਕਦੀ ਸੀ। ਵਧੀਆ ਲੱਗੀ ਗੱਲ। ਅਗਲੀ ਗੱਲ ਸੁਣਿਓ ਜਿਹੜੀ ਕਹਿਣੀ ਚਾਹੁੰਦਾ। ਪੱਤਰਕਾਰ ਕੁਐਸਚਨ ਕਰਦਾ ਹੈ, ਨਸ਼ਿਆਂ ਤੇ ਕਰਦਾ ਹੈ, ਰਾਜਨੀਤੀ ਤੇ ਕਰਦਾ। ਗੱਲ ਕਰਦਿਆਂ ਕਰਦਿਆਂ ਪੱਤਰਕਾਰ ਨੇ ਉਸ ਬਾਪੂ ਨੂੰ ਪੁੱਛਿਆ ਬਈ ਬਾਪੂ ਜੀ, ਗੁਰੂ ਨਾਨਕ ਦੇ ਜਿਹੜਾ ਰੱਬ ਕਿਹਾ ਜਾਂਦਾ ਹੈ, ਰੱਬ ਬਾਰੇ ਤੁਹਾਡਾ ਕੀ ਵਿਚਾਰ ਹੈ? ਰੱਬ ਦੀ ਗੱਲ ਚੱਲੀ। ਕਹਿੰਦਾ ਮੈਂ ਰੱਬ ਬਾਰੇ ਜੈਨ ਮਤ ਪੜ੍ਹਿਆ, ਬੋਧ ਮਤ ਪੜ੍ਹਿਆ, ਸਿੱਖਾਂ ਬਾਰੇ ਪੜ੍ਹਿਆ, ਹਿੰਦੂਆਂ ਬਾਰੇ ਪੜ੍ਹਿਆ, ਇਸਲਾਮ ਧਰਮ ਪੜ੍ਹਿਆ। ਇੱਕ ਦਿਨ ਮੈਂ ਕਿਹਾ ਸਾਰਾ ਜੱਬ ਹੀ ਹੈ ਵੀ ਇਹ ਕੁਛ ਨਹੀਂ, ਰੱਬ ਵਾਲਾ ਕੰਮ ਜਿਹੜਾ ਨਾ ਇਹ ਤੇ ਧੰਦਾ ਹੀ ਹੈ, ਧਰਮ ਬਣ ਗਿਆ ਧੰਦਾ। ਕਹਿੰਦਾ ਮੈਂ ਪੜ੍ਹ ਕੇ ਸਾਰਾ ਕੁਝ ਮੈਂ ਕਿਹਾ ਛੱਡੋ ਬਈ, ਫਿਰ ਗੱਲਾਂ ਕਿ ਰੱਬ ਕਿਹੜੇ ਨਾਲ ਗੱਲਾਂ ਕਰੀਏ? ਕਹਿੰਦਾ ਕੁਦਰਤ ਨਾਲ ਗੱਲਾਂ ਕਰੋ, ਦਰਖਤਾਂ ਨਾਲ ਗੱਲਾਂ ਕਰੋ, ਆਪਣੇ ਆਪ ਨਾਲ ਗੱਲਾਂ ਕਰੋ, ਬੜਾ ਕੁਝ ਹੈ। ਕਹਿੰਦੇ ਆ ਆਲੇ ਦੁਆਲੇ ਵੇਖੋ, ਆਨੰਦ ਹੀ ਆਈ ਜਾਂਦਾ, ਖੁਸ਼ ਰਹੀਦਾ, ਛੱਡਤਾ ਰੱਬ ਵਾਲਾ ਕੰਮ ਵੀ ਇਹ ਤੇ ਹੋਰ ਹੀ ਕੁਝ ਧੰਦਾ ਚੱਲ ਰਿਹਾ, ਧੰਦਾ। ਮੈਂ ਇੱਥੇ ਤੱਕ ਵੀ ਸਹਿਮਤ ਰਿਹਾ, ਬਾਪੂ ਕਮਾਲ ਕਰੀ ਜਾਂਦਾ ਯਾਰ, ਇਹ ਤੇ ਗੱਲਾਂ ਸਹੀ ਕਰੀ ਜਾਂਦਾ। ਮੈਂ ਵੀ ਇਦਾਂ ਸੋਚਦਾ ਵੀ ਧੰਦਾ ਚੱਲਦਾ ਹੀ ਹੈ। ਮੈਂ ਹੁਣ ਸਟੇਜਾਂ ਤੇ ਇਹੀ ਤੇ ਬੋਲਦਾ ਬਹੁਤ ਵੀ ਧੰਦਾ ਹੈ ਧਰਮ ਦੇ ਨਾਂ ਤੇ, ਧਰਮ ਤੇ ਲੁਕ ਗਿਆ। ਉਦੋਂ ਬਾਅਦ ਉਹਨੂੰ ਕਿਹਾ, ਕਹਿੰਦੇ ਬਾਬਾ ਗੁਰੂ ਨਾਨਕ ਬਾਰੇ ਕੀ ਖਿਆਲ ਹੈ? ਕਹਿੰਦੇ ਬਾਬਾ ਨਾਨਕ ਜਦੋਂ ਕਹਿੰਦਾ, ਮੈਂ ਵੀ ਸਿੱਖ ਹਾਂ, ਕਹਿੰਦਾ ਜਦੋਂ ਕਹਿੰਦਾ ਨਾ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਾਏ ਜਗਾਇਣ ਬੈਠੇ ਸੁੱਤੇ, ਕਹਿੰਦਾ ਬੜਾ ਨਜ਼ਾਰਾ ਆਉਂਦਾ ਹੈ। ਜਦੋਂ ਰਾਜਿਆਂ ਬਾਰੇ ਕਹਿੰਦੇ ਰਾਜੇ ਜਿਹੜੇ ਨੇ ਇਹ ਪਾਪ ਕਮਾਉਣ ਲੱਗ ਪਏ ਐ, ਇਹਨਾਂ ਦੇ ਸਾਥੀ ਜਿਹੜੇ ਐ ਇਹ ਆਪ ਵੀ ਸ਼ਿਕਾਰ ਕਰਦੇ ਐ ਜਨਤਾ ਦਾ, ਇਹਨਾਂ ਦੇ ਨਾਲ ਵਾਲੇ ਜਿੰਨੇ ਅਹਿਲਕਾਰ ਹੁੰਦੇ ਆ ਬਚਿਆ ਖੁਚਿਆ ਕੁੱਤੇ ਖਾਂਦੇ ਐ। ਕਹਿੰਦੇ ਮੈਂ ਬਾਬੇ ਨਾਨਕ ਤੋਂ ਬਲਿਹਾਰੇ ਆ। ਤੇ ਫਿਰ ਪੱਤਰਕਾਰ ਸਵਾਲ ਕਰਦਾ ਹੈ, ਕਹਿੰਦਾ ਗੁਰੂ ਬਾਬਾ ਨਾਨਕ ਤੇ ਪਰਮਾਤਮਾ ਦੀ ਗੱਲ ਕਰਦਾ, ਰੱਬ ਦੀ ਗੱਲ ਕਰਦਾ, ਤੂੰ ਕਹਿੰਦਾ ਮੈਂ ਰੱਬ ਨੂੰ ਮੰਨਦਾ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਬਾ ਨਾਨਕ ਰੱਬ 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 ਦੀ ਗੱਲ, ਪਰਮਾਤਮਾ ਦੀ ਗੱਲ ਕਰਦਾ। ਕਹਿੰਦਾ ਬਾਬੇ ਦੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਨਹੀਂ ਨਾ ਹੋਇਆ ਜਾ ਸਕਦਾ। ਠੀਕ ਹੈ, ਬਾਬੇ ਨੇ ਚੰਗੀਆਂ ਗੱਲਾਂ ਕੀਤੀਆਂ, ਪਰ ਬਾਬੇ ਦੀਆਂ ਕਹਿੰਦਾ ਸਾਰੀਆਂ ਗੱਲਾਂ ਨਾਲ ਸਹਿਮਤ ਨਹੀਂ ਹੋਇਆ ਜਾ ਸਕਦਾ। ਉੱਥੇ ਫਿਰ ਮੈਂ ਸੋਚਦਾ ਸੀ ਵੀ ਬਾਬਾ ਬਖਤੌਰ ਸਿੰਘ ਕੀ ਸੀ ਨਾ, ਬਲਕੌਰ ਸਿੰਘ, ਮੈਂ ਸੋਚਦਾ ਸੀ, ਮੈਂ ਕਿਹਾ ਬਾਬਾ ਕਮਾਲ ਦਾ ਹੈ, ਇਹ ਬਾਬਾ ਬਹੁਤ ਕਮਾਲ ਦਾ ਹੈ। ਪਰ ਇੱਥੇ ਇੱਕ ਗੱਲ ਗਲਤ ਹੋ ਗਈ। ਉਹ ਕੀ, ਸਾਡੇ ਵਰਗਿਆਂ ਨੇ ਇਸ ਪੜ੍ਹਿਆ ਲਿਖਿਆ ਬੰਦਾ, ਅੱਜ ਇਹ ਇਦਾਂ ਦੇ ਪੜ੍ਹੇ ਲਿਖੇ ਸਮਾਜ ਵਿੱਚ ਪਤਾ ਨਹੀਂ ਕਿੰਨੇ ਕੁ ਬੰਦੇ ਹੋਣਗੇ, ਪਰ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ ਇਹ ਦੱਸ ਕੇ ਵੀ ਗੁਰੂ ਨਾਨਕ ਵੀ ਪੁਜਾਰੀ ਵਾਲਾ ਰੱਬ ਮੰਨਦਾ ਨਹੀਂ। ਬਾਬਾ ਬਲਕੌਰ ਸਿੰਘ ਹੋਣਾਂ ਨੂੰ ਮੇਰੀ ਬੇਨਤੀ, ਜੇ ਮੇਰਾ ਕਦੇ ਕਲਿੱਪ ਦੀਵਾਨ ਸੁਣਨ ਤੇ ਕਦੇ ਮੇਰੇ ਨਾਲ ਆ ਕੇ ਬਹਿ ਕੇ ਗੱਲ ਕਰੀਏ ਆਪਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹ ਕੇ ਵੇਖੋ, ਉਹਨਾਂ ਨੇ ਜਿਹੜੇ ਕੁਦਰਤ ਨਾਲ ਤੁਸੀਂ ਕਹਿੰਦੇ ਹੋ ਨਾ ਮੈਂ ਗੱਲਾਂ ਕਰਦਾ, ਇਸੇ ਕੁਦਰਤ ਨੂੰ ਮੇਰੇ ਬਾਬੇ ਨਾਨਕ ਨੇ ਰੱਬ ਕਿਹਾ ਹੈ। ਉਹਨਾਂ ਨੇ ਕਿਤੇ ਨਹੀਂ ਕਿਹਾ ਵੀ ਰੱਬ ਕਿਤੇ ਅਲੱਗ ਬੈਠਾ, ਪਰਮਾਤਮਾ ਬੰਦੇ ਤੋਂ ਵੱਖਰਾ ਹੈ। ਉਹ ਗੱਲ ਵੱਖ ਹੈ। ਸਾਡੇ ਵਰਗੇ ਪੁਜਾਰੀਆਂ ਨੇ ਧੰਦਾ ਬਣਾਉਣ ਲਈ ਗੁਰੂ ਨਾਨਕ ਦੀ ਫਿਲਾਸਫੀ ਦੀ ਵਿਆਖਿਆ ਗਲਤ ਕੀਤੀ ਹੈ, ਤੇ ਨਹੀਂ ਤੇ ਮੇਰੇ ਬਾਬੇ ਨਾਨਕ ਤੇ ਤੁਹਾਡਾ ਸਵਾਲ ਉੱਠ ਨਹੀਂ ਸੀ ਸਕਣਾ। ਜੇ ਤੁਸੀਂ ਕਹਿੰਦੇ ਆ ਨਾ ਵੀ ਮੈਂ ਬਾਬੇ ਨਾਨਕ ਨਾਲ ਕਈ ਗੱਲਾਂ ਨਾਲ ਸਹਿਮਤ ਨਹੀਂ, ਨਾ ਜੀ ਨਾ, ਬਾਬੇ ਨਾਨਕ ਨਾਲ ਸਹਿਮਤ ਹੋਣਾ ਪੈਣਾ। ਕਿਉਂ? ਕਿਉਂਕਿ ਬਾਬਾ ਨਾਨਕ ਕੁਦਰਤ ਨੂੰ ਰੱਬ ਕਹਿੰਦਾ ਹੈ। ਆਖੋ ਸਤਨਾਮ ਕੁਦਰਤ ਨੂੰ ਰੱਬ ਕਹਿੰਦਾ, ਉਹ ਕਿਤੇ ਅਲੱਗ ਬੰਦੇ ਨਾਲੋਂ ਵੱਖਰਾ ਰੱਬ ਬਾਬਾ ਨਾਨਕ ਨਹੀਂ ਮੰਨਦਾ।
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਜਿਹੜੀ ਗੁਰਮਤ ਦੀ ਫਿਲਾਸਫੀ ਹੈ, ਉਹ ਤੇ ਕਹਿੰਦੇ ਸਭੈ ਘਟ ਰਾਮ ਬੋਲੇ। ਇਹ ਸਾਰੇ ਸ਼ਬਦ ਦੇ ਅਰਥ ਕੀ ਕਰੀਏ?
ਘਟ ਘਟ ਵਿੱਚ, ਹਾਥੀ ਵਿੱਚ, ਚੀਟੀ ਵਿੱਚ, ਇੱਕ ਕੀੜੀ ਵਿੱਚ, ਹਾਥੀ ਵਿੱਚ, ਉਹ ਦਰਖਤਾਂ ਦੇ ਵਿੱਚ, ਸਾਰੇ ਪਾਸੇ ਇੱਕੋ ਹੀ ਹੈ, ਉਹੀ ਹੈ। ਨਾਨਕ ਅਨਕ ਭਾਂਤ ਹੋਏ ਪਸਰਿਆ, ਨਾਨਕ ਏਕੰਕਾਰ। ਬਾਬਾ ਬਲਕੌਰ ਸਿਆਂ ਆ ਬਹਿ ਕੇ ਗੱਲ ਕਰੀਏ। ਇੱਕ ਪਸਰਿਆ ਸਾਰੇ ਪਾਸੇ। ਨਲਾਇਕੀਆਂ ਸਾਡੀਆਂ ਪੁਜਾਰੀਆਂ, ਸਾਡੇ ਵਰਗੇ ਧੰਦਾ ਚਲਾਉਣ ਵਾਲੇ ਬੰਦਿਆਂ ਦੀਆਂ ਨਲਾਇਕੀਆਂ, ਜਿਨ੍ਹਾਂ ਨੇ ਗੁਰੂ ਨਾਨਕ ਤੇ ਸਵਾਲ ਖੜੇ ਕਰਵਾਤੇ। ਨਹੀਂ ਤੇ ਗੁਰੂ ਨਾਨਕ ਦੀ ਫਿਲਾਸਫੀ ਨਾਲ ਹਰ ਬੰਦੇ ਨੂੰ ਸਹਿਮਤ ਹੋਣਾ ਪਏਗਾ। ਜਿਹੜਾ ਰੱਬ ਗੁਰੂ ਨਾਨਕ ਨੇ ਦੱਸਿਆ, ਉਹਦੇ ਤੋਂ ਦੁਨੀਆ ਵਿੱਚ ਕੋਈ ਬੰਦਾ ਨਾਸਤਕ ਹੋ ਹੀ ਨਹੀਂ ਸਕਦਾ। ਕੁਦਰਤ ਤੋਂ ਨਾਸਤਕ ਕੌਣ ਹੋ ਜਾਏਗਾ? ਕੁਦਰਤ ਦੇ ਨਿਯਮ ਚਾਹੇ ਮੰਨ ਚਾਹੇ ਨਾ ਮੰਨ, ਤੈਨੂੰ ਮੰਨਣੇ ਹੀ ਪੈਣਗੇ। ਕੁਦਰਤ ਦੇ ਕਾਨੂੰਨ ਨੂੰ ਮੰਨਣਾ ਪਏਗਾ। ਜਿਹੜਾ ਕੁਦਰਤ ਦਾ ਸੱਚਾ ਕਾਨੂੰਨ ਹੈ, ਇਹ ਮੇਰੇ ਵੀ ਭੁੱਖ ਐਂ ਲੱਗਦੀ ਹੈ, ਗੋਰੇ ਨੂੰ ਵੀ ਭੁੱਖ ਐਂ ਲੱਗਦੀ ਹੈ। ਸਾਹ ਲੈਣ ਦੀ ਪ੍ਰਕਿਰਿਆ ਸਾਰੇ ਪਾਸੇ ਇੱਕੋ ਹੀ ਹੈ, ਇਹ ਕੁਦਰਤ ਦਾ ਕਾਨੂੰਨ ਹੈ। ਗੁਰੂ ਨਾਨਕ ਨੇ ਜਿਹੜੇ ਰੱਬ ਨਾਲ ਜਾਣ ਪਛਾਣ ਕਰਾਈ ਨਾ ਸਮਾਜ 'ਚ ਆ ਕੇ, ਉਹ ਰੱਬ ਕਿਹੜਾ ਸੀ? ਆ ਕਹਿੰਦੇ ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਉਹ ਕਹਿੰਦੇ ਸਾਰਿਆਂ 'ਚ ਇੱਕੋ ਹੀ ਹੈ। ਇਹੋ ਜਿਹੇ ਪੜ੍ਹੇ ਲਿਖੇ ਬੰਦੇ ਅਸੀਂ ਦੂਰ ਕਰਤੇ ਆਪਣੀ ਫਿਲਾਸਫੀ ਤੋਂ। ਕਿਉਂ? ਸਾਡੇ ਵਰਗੇ ਅਨਪੜ੍ਹ ਬੰਦੇ ਇਸ ਧਰਮ ਦੇ ਠੇਕੇਦਾਰ ਬਣ ਗਏ। ਜਿਹੜਾ ਬੰਦਾ ਮੇਰੇ ਖਿਆਲ ਟ੍ਰਿਪਲ MA ਕੀਤੀ ਹੈ ਕਿ ਇਦੂੰ ਵੀ ਜ਼ਿਆਦਾ ਪੜ੍ਹਿਆ ਹੋਣਾ ਮੈਨੂੰ ਲੱਗਦਾ ਹੈ, ਇਹੋ ਜਿਹੇ ਬੰਦੇ, ਕਮਾਲ ਦੀ ਸੋਚ ਰੱਖਣ ਵਾਲੇ ਬੰਦੇ ਇਦਾਂ ਦੇ ਸਮਾਜ ਵਿੱਚ ਹੋਣਗੇ। ਪਰ ਇਹਨਾਂ ਬੰਦਿਆਂ ਨੂੰ ਜਦੋਂ ਐਦਾਂ ਦੀ ਵਿਆਖਿਆ ਸਮਝਾਤੀ ਵੀ ਰੱਬ ਨੂੰ ਐਦਾਂ ਕਰੋ, ਅਰਦਾਸ ਕਰੋ। ਹੁਣ ਕੀ ਚੱਲ ਰਿਹਾ ਹੈ? ਮੀਂਹ ਲੱਗੇ ਆ ਪਵਾਉਣ, ਦਰਖਤਾਂ ਵਾਲੀ ਗੱਲ ਚੇਤਾ ਆ ਗਈ। ਮੀਂਹ ਲੱਗੇ ਆ ਪਵਾਉਣ ਤੇ ਉਹਦੀ ਵਿਆਖਿਆ ਕੀ ਕੀਤੀ ਜਾਂਦੀ ਹੈ? ਕਹਿੰਦੇ ਵੱਡਾ ਸਾਰਾ ਜੱਗ ਕਰੋ ਭਾਈ, ਇੰਦਰ ਦੇਵਤਾ ਖੁਸ਼ ਹੋਊ। ਤੇ ਕਹਿੰਦੇ ਫਿਰ ਕਰਨਾ ਕੀ ਪਊ? ਕਹਿੰਦੇ 5-7 ਦਰਖਤ ਵੱਢ ਕੇ ਲਿਆਓ, ਤਾਂ ਲੰਗਰ ਲਾਓ, ਤਾਂ ਦਰਖਤ ਦਰੁਖਤ ਵੱਢ ਕੇ ਫਿਰ ਬਾਬੇ ਅੱਗੇ ਅਰਦਾਸ ਕਰੋ, ਤਾਂ ਮੀਂਹ ਪਊ। ਉਹ ਜਿਹੜੇ 5 7 5 7 5 7 ਪਤਾ ਨਹੀਂ ਕਿੰਨੇ ਕ ਸਾਡੇ ਜੱਗਾਂ ਦੇ ਉੱਤੇ ਹੀ ਦਰਖਤ ਵੱਢ ਵੱਢ ਕੇ ਫੂਕ ਤੇ। ਪਰ ਰੱਬ ਕਹਿੰਦਾ ਜੇ ਮੀਂਹ ਚਾਹੀਦਾ ਤੇ ਦਰਖਤ ਵੀ ਚਾਹੀਦੇ ਆ। ਤੇ ਦਰਖਤ ਵੱਢ ਕੇ, ਹੁਣ ਮੈਨੂੰ ਇਹ ਗੱਲ ਦੱਸੋ ਵੀ ਪਿਆਰਿਓ, ਕੁਦਰਤ ਦਾ ਨਿਯਮ ਹੈ, ਆਪਾਂ ਕਿੰਨੀ ਵਾਰੀ ਗੱਲ ਕਰ ਲਈ ਵੀ ਜਿੱਥੇ ਦਰਖਤ ਜ਼ਿਆਦਾ ਹੋਣਗੇ ਉੱਥੇ ਮੀਂਹ ਪਊ ਕਿ ਨਹੀਂ ਪਊ ਬਈ? ਤੇ ਜਿੱਥੇ ਦਰਖਤ ਪੱਟ ਦਾਂਗੇ ਉੱਥੇ ਬਰਸਾਤਾਂ ਘਟਣਗੀਆਂ ਕਿ ਨਹੀਂ ਘਟਣਗੀਆਂ? ਘਟਣਗੀਆਂ। ਤੇ ਮੈਨੂੰ ਕੀ ਸਮਝਾਉਣਾ ਚਾਹੀਦਾ? ਮੈਂ ਇਹ ਦੱਸਾਂ ਵੀ ਆਜੋ ਬਈ 101 ਅਖੰਡ ਪਾਠ ਕਰਾਓ ਐਤਕੀ ਤੇ ਮੀਂਹ ਜਲ ਥਲ ਹੋ ਜੂ, ਇਹ ਦੱਸਣਾ ਚਾਹੀਦਾ ਕਿ 101 ਦਰਖਤ ਲਾਉਣ ਦੀ ਗੱਲ ਕਰਨੀ ਚਾਹੀਦੀ? ਬੋਲੋ, ਦਰਖਤ ਲਾਉਣ ਦੀ ਗੱਲ ਕਰਨੀ ਚਾਹੀਦੀ। ਧੰਦਾ ਬਣ ਗਿਆ। ਕੁਦਰਤ ਦੇ ਨਿਯਮ ਮੰਨਣੇ ਪੈਣਗੇ।
ਉਹ ਰੱਬ ਜਿਹੜਾ ਗੁਰੂ ਨਾਨਕ ਨੇ ਦੱਸਿਆ ਹੈ, ਮੈਂ ਦਾਅਵਾ ਕਰਕੇ ਕਹਿੰਦਾ ਦੁਨੀਆ ਵਿੱਚ ਅੱਜ 70% ਲੋਕ ਨਾਸਤਕ ਨੇ, ਪੂਰੇ ਵਰਲਡ ਵਿੱਚ 70% ਲੋਕ ਨਾਸਤਕ ਨੇ, ਪਰ ਗੁਰੂ ਨਾਨਕ ਵਾਲਾ ਦੀਵਾ ਲੈ ਕੇ ਚੱਲੋ ਵੀ ਆਹ ਗੁਰੂ ਨਾਨਕ ਨੇ ਰੱਬ ਦੱਸਿਆ ਹੈ। ਮੈਂ ਕਹਿੰਦਾ ਦੁਨੀਆ 'ਚ ਗੁਰੂ ਨਾਨਕ ਦੇ ਦੱਸੇ ਹੋਏ ਰੱਬ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਗੁਰੂ ਨਾਨਕ ਨੂੰ ਪੁੱਛੋ ਰੱਬ ਕੌਣ ਹੈ, ਕਹਿੰਦੇ ਇੱਕ ਓੰਕਾਰ, ਇੱਕ ਆਪ ਹੀ ਪਸਰਿਆ ਹੋਇਆ ਹੈ, ਤੇਰੇ 'ਚ ਮੇਰੇ 'ਚ ਦਰਖਤਾਂ 'ਚ ਹਰ ਪਾਸੇ ਉਹ ਰੱਬ ਹੀ ਹੈ। ਆ ਫੈਲ ਗਿਆ ਰੱਬ। ਹੁਣ ਵੇਖਿਓ, ਸੁਣਿਓ ਬਾਬਾ ਬਲਕੌਰ ਸਿੰਘ ਜੀ, ਰੱਬ ਕਿੱਦਾਂ ਦਾ ਹੈ ਵੇਖਿਓ ਵੀ ਪਿਆਰਿਓ, ਸੁਣਿਓ ਸਾਰੇ, ਤੁਸੀਂ ਵੀ ਸੁਣੋ। ਤੁਹਾਨੂੰ ਜੋੜੀ ਚੱਲੋ, ਮੈਨੂੰ ਜੋੜੀ ਚੱਲੋ, ਦਰਖਤ ਜੋੜੀ ਚੱਲੋ, ਚੰਦਰਮਾ ਤਾਰੇ ਜੋੜੀ ਚੱਲੋ, ਜੋੜੀ ਚੱਲੋ, ਜੋੜੀ ਚੱਲੋ, ਇਕੱਠੇ ਕਰੀ ਜਾਓ, ਜਿੰਨੇ ਗ੍ਰਹਿ ਨੇ ਜੋੜੀ ਚੱਲੋ, ਇਹਨਾਂ ਦਾ ਸਾਰਿਆਂ ਦਾ ਜੋੜ ਇਹ ਕੀ ਹੈ? ਰੱਬ। ਇਹਨੂੰ ਤੋੜ ਕੇ ਖਿਲਾਰ ਦਿਓ, ਹੁਣ ਕੀ ਹੈ? ਹੁਣ ਵੀ ਰੱਬ। ਫੈਲਿਆ ਵੀ ਰੱਬ ਹੈ ਤੇ ਜੁੜਿਆ ਵੀ ਰੱਬ ਹੈ। ਇੱਕ ਹੀ ਰੱਬ ਹੈ ਜਿਹੜਾ ਐ ਫੈਲ ਗਿਆ, ਸਾਰੇ ਪਾਸੇ ਉਹੀ ਫੈਲਿਆ ਹੋਇਆ, ਫੈਲ ਗਿਆ। ਇਹ ਹੈ ਸਭ ਘਟਾਂ ਘਟਾਂ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ।
ਪੁਕਾਰ
ਇਹ ਪੁਜਾਰੀ ਤੇ ਸਵਾਲ ਹੋਣਾ ਚਾਹੀਦਾ ਹੈ। ਜਿਸ ਬੰਦੇ ਨੇ ਵਿਆਖਿਆ ਗਲਤ ਕੀਤੀ ਹੈ, ਜਿਨਨੇ ਕਹਿਤਾ ਗੁਰੂ ਨਾਨਕ ਵੀ ਉਹੀ ਪੁਜਾਰੀ ਵਾਲਾ ਰੱਬ ਮੰਨਦਾ ਜਿਹੜਾ ਪੁਜਾਰੀ ਮੰਨਦਾ, ਜਿਹੜਾ ਕਰਪਟ ਹੈ, ਜਿਹੜਾ ਆਪਣਿਆਂ ਦੀ ਸੁਣਦਾ ਹੈ, ਆਪਣਿਆਂ ਦੀਆਂ ਸਿਫਾਰਸ਼ਾਂ ਸੁਣਦਾ ਹੈ, ਜਿਹੜਾ ਵੱਢੀ ਲੈਂਦਾ ਹੈ, ਜਿਹੜੇ ਉਹਦੇ ਚਾਪਲੂਸੀਆਂ ਕਰਦੇ ਨੇ ਉਹਨਾਂ ਤੇ ਕਿਰਪਾ ਕਰਦਾ, ਜਿਹੜਾ ਨਹੀਂ ਚਾਪਲੂਸੀ ਕਰਦਾ ਉਹਨਾਂ ਤੇ ਨਹੀਂ ਕਰਦਾ। ਇਦਾਂ ਜੇ ਹੁੰਦਾ ਤੇ ਕਾਮਰੇਡਾਂ ਦੇ ਕਦੇ ਬੱਚੇ ਨਹੀਂ ਸੀ ਹੋਣੇ, ਨਾਸਤਕਾਂ ਦੇ ਕਦੇ ਨਿਆਣੇ ਨਹੀਂ ਸੀ ਹੋਣੇ, ਕਾਮਰੇਡਾਂ ਦੇ ਖੇਤਾਂ 'ਚ ਮੀਂਹ ਪੈਣਾ ਨਹੀਂ ਸੀ। ਕਿੰਨੀ ਵਾਰੀ ਪੁੱਛਿਆ ਕਾਮਰੇਡਾਂ ਦੇ ਬੱਚੇ ਹੁੰਦੇ ਆ ਕਿ ਨਹੀਂ ਹੁੰਦੇ? ਕੀ ਉਹਨਾਂ ਦੇ ਖੇਤਾਂ 'ਚ ਮੀਂਹ ਨਹੀਂ ਪੈਂਦਾ? ਕੀ ਜਿਹੜੇ ਲੋਕ ਨਾਸਤਕ ਨੇ ਵਿਦੇਸ਼ਾਂ ਦੇ ਵਿੱਚ, ਜਿਹੜੀਆਂ ਕੰਟਰੀਆਂ ਨਾਸਤਕ ਨੇ, ਕੀ ਉਹਨਾਂ ਕੰਟਰੀਆਂ ਦੇ ਵਿੱਚ ਤਰੱਕੀਆਂ ਨਹੀਂ ਹੋ ਰਹੀਆਂ? ਹੋ ਰਹੀਆਂ। ਜਾਪਾਨ ਵਰਗੇ ਦੇਸ਼ ਵੇਖੋ ਜਾ ਕੇ, ਕੋਰੀਆ ਵਿੱਚ ਜਾ ਕੇ ਵੇਖੋ, ਕਈ ਦੇਸ਼ ਇਦਾਂ ਦੇ ਜਿਹੜੇ ਬਿਲਕੁਲ ਰੱਬ ਨੂੰ ਨਹੀਂ ਮੰਨਦੇ। ਪਰ ਜੇ ਗੁਰੂ ਨਾਨਕ ਵਾਲਾ ਰੱਬ ਦੱਸਿਆ ਹੁੰਦਾ ਨਾ, ਕਿਤੇ ਸਾਨੂੰ ਅਕਲ ਹੁੰਦੀ ਤੇ ਉਹਨਾਂ ਨੇ ਕਹਿਣਾ ਸੀ ਯਾਰ ਜਿਹੜਾ ਤੁਹਾਡਾ ਬਾਬਾ ਰੱਬ ਦੱਸਦਾ ਇਹਦੇ ਤੋਂ ਤੇ ਮੁਨਕਰ ਹੋ ਹੀ ਨਹੀਂ ਸਕਦੇ, ਕੁਦਰਤ ਤੋਂ ਕਿਹੜਾ ਮੁਨਕਰ ਹੋ ਸਕਦਾ? ਕੌਣ ਹੈ ਜਿਹੜਾ ਕਹਦੇ ਵੀ ਬਾਬੇ ਨਾਨਕ ਦੀਆਂ ਅੱਧੀਆਂ ਕੁ ਗੱਲਾਂ ਮੈਂ ਮੰਨਦਾ, ਅੱਧੀਆਂ ਕੁ ਨਹੀਂ ਮੰਨਦਾ? ਕਦੇ ਨਹੀਂ ਹੋਣਾ ਸੀ।
ਇਹ ਤੇ ਉਹਨਾਂ ਬੰਦਿਆਂ ਨੂੰ ਦੱਸਿਆ ਗਲਤ ਹੈ। ਜਿੱਥੇ ਪੁਜਾਰੀ ਖੜੇ ਐ, ਬਾਕੀ ਦਾ ਪਖੰਡ ਖੜਾ ਹੈ, ਉੱਥੇ ਹੀ ਲਿਜਾ ਕੇ ਅਸੀਂ ਆਪਣਾ ਬਾਬਾ ਨਾਨਕ ਖਿਲਾਰ ਦਿੱਤਾ ਹੈ। ਤਾਂ ਬਾਬੇ ਨਾਨਕ ਤੇ ਸਵਾਲ ਉੱਠਿਆ, ਨਹੀਂ ਤੇ ਸਾਡਾ ਬਾਬਾ ਨਾਨਕ ਅਲੱਗਾ ਹੈ ਸਾਰਿਆਂ ਨਾਲੋਂ, ਵੱਖਰਾ ਹੈ ਸਾਰਿਆਂ ਨਾਲੋਂ। ਗੁਰੂ ਗ੍ਰੰਥ ਸਾਹਿਬ ਦੀ ਸੋਚ ਵੱਖਰੀ ਹੈ। ਇਹਨਾਂ ਨੇ ਜਿਹੜਾ ਰੱਬ ਦੱਸਿਆ ਉਹਦੇ ਤੇ ਸਵਾਲ ਹੋ ਹੀ ਨਹੀਂ ਸਕਦਾ। ਤਾਂ ਕਰਕੇ ਉਹ ਪਰਮਾਤਮਾ ਕਹਿੰਦੇ ਤੇਰੇ 'ਚ ਵੀ ਹੈ, ਮੇਰੇ 'ਚ ਵੀ ਹੈ, ਸਾਰੇ ਪਾਸੇ ਹੈ, ਤੈਨੂੰ ਆਪ ਕਰਨਾ ਪੈਣਾ ਹੈ। ਆਹ ਕੰਮ ਕਰਨਾ ਹੈ, ਅਰਦਾਸ ਕਰੀਏ, ਬਸ ਤੂੰ ਕਰ ਲੈ, ਤੇਰੇ 'ਚ ਆਪ ਹੀ ਕਰੇਗਾ। ਆਖੋ ਸਤਨਾਮ, ਤੇਰੇ 'ਚ ਕਰੇਗਾ ਰੱਬ। ਹੁਣ ਦਰਖਤ ਲਾਓ, ਬਰਸਾਤਾਂ ਵਧਣਗੀਆਂ, ਤੇ ਦਰਖਤ ਪੱਟੇਗਾ ਫਿਰ ਅਰਦਾਸਾਂ ਦਾ ਕੀ ਅਰਥ ਹੈ? ਦਰਖਤ ਪੱਟੇਗਾ, ਅਰਦਾਸਾਂ ਕਰੇਗਾ ਵੀ ਰੱਬਾ ਮੀਂਹ ਪਾ ਦੇ, ਉਹ ਕਹੇਗਾ ਮੈਂ ਸਿਸਟਮ ਬਣਾਇਆ ਹੋਇਆ ਹੈ, ਮੈਂ ਢਾਂਚਾ ਬਣਾਇਆ ਹੋਇਆ ਹੈ। ਦਰਖਤ ਲਾ ਲਓ, ਬਰਸਾਤਾਂ ਵਧਾ ਲਓ, ਤੇ ਦਰਖਤ ਪੱਟ ਦੋਗੇ ਤੇ ਬਰਸਾਤਾਂ ਤੇ ਆਪੇ ਘਟ ਜਾਣਗੀਆਂ। ਮੈਂ ਇੱਕ ਢਾਂਚਾ ਬਣਾ ਦਿੱਤਾ ਹੈ, ਉਹ ਅੱਗੇ ਤੇ ਤੈਨੂੰ ਪੂਰਾ ਕਰਨਾ ਪੈਣਾ ਨਾ, ਉਹ ਮੈਂ ਤੇ ਬਣਾ ਦਿੱਤਾ। ਲਓ ਇੱਕ ਵਾਰ ਸ਼ਬਦ ਸੁਣ ਲਈਏ, ਫਿਰ ਚੇਤਾ ਰਹਿ ਜੂ, ਇੱਥੇ ਤੱਕ ਪੂਰੀ ਗੱਲ ਹੋ ਜੂ ਵੀ ਗੁਰੂ ਨਾਨਕ ਦਾ ਦੱਸਿਆ ਰੱਬ ਹੈ ਜਿਹੜਾ, ਉਹ ਕਿਹੜਾ ਹੈ? ਉਹ ਰੱਬ ਉਹ ਹੈ ਜਿਹੜਾ ਇੱਕ ਓੰਕਾਰ, ਜਿਹੜਾ ਇੱਕ ਸਾਰੇ ਪਾਸੇ ਫੈਲ ਗਿਆ। ਆ ਕੁਦਰਤ ਵਿੱਚ ਵੀ ਉਹੀ ਹੈ, ਦਿਸਦਾ ਅਣਦਿਸਦਾ ਰੱਬ ਹੀ ਹੈ, ਸਾਡੇ ਸਾਹਮਣੇ ਰੱਬ ਹੀ ਹੈ। ਕਹਿੰਦੇ ਘਟਾਂ ਘਟਾਂ 'ਚ ਰੱਬ ਵੇਖ, ਬੰਦੇ 'ਚ ਰੱਬ ਵੇਖ, ਦਰਖਤ 'ਚ ਵੇਖ।